ਅੱਗੇ ਬੇਰੀ ਸਾਡੀ ਸਾਲ ਵਰੇ ਦੀ ਫੇਰੀ, ਤੇਰੇ ਬੂਹੇ ਅੱਗੇ ਬੇਰੀ ਸਾਡੀ ਸਾਲ ਵਰੇ ਦੀ ਫੇਰੀ। ਲੋੜੀਆਂ ਤੇਰੇ ਜੋੜੀਆਂ ਬਾਬਾ, ਲੋੜੀਆਂ ਬਾਬਾ, ਤੇਰੇ ਜੋੜੀਆਂ ਬਾਬਾ।
ਜਾ ਯਾਰ ਚੰਗੀ।
ਤੇਰਾ ਸੋਨੇ ਦਾ ਚੀਰਾ, ਲੋਹੜੀ ਵਾਲਿਆ ਵੀਰਾ, ਤੇਰਾ ਸੋਨੇ ਦਾ ਚੀਰਾ, ਲੋਹੜੀ ਤੇਰੀ ਸੋਨੇ ਦੀ ਟੋਪੀ, ਸੋਨੇ ਦੀ ਟੋਪੀ, ਸੋਨੇ ਦੀ ਟੋਪੀ ਵੇ ਲੋਹੜੀ ਦੇ ਦੇ ਗੋਪੀ।
ਬੇਗੋਵਾਲ ਚ ਲਾਇਨਜ਼ ਕਲੱਬ ਰਾਇਲ ਬੰਦਗੀ ਨੇ ਕੰਬਲ ਵੰਡ ਕੇ ਮਨਾਇਆ ਲੋਹੜੀ ਦਾ ਤਿਉਹਾਰ। ਸਮਾਜ ਸੇਵੀ ਕੰਮਾਂ 'ਚ ਮੋਹਰੀ ਹੋ ਕੇ ਸੇਵਾ ਨਿਭਾ ਰਹੀ ਲਾਇਨਜ਼ ਕਲੱਬ ਰਾਇਲ ਬੰਦਗੀ 321 ਡੀ ਨੇ ਅੱਜ ਲੋੜਵੰਦ ਪਰਿਵਾਰਾਂ ਨੂੰ ਕੰਬਲ ਤੇ ਰਾਸ਼ਨ ਭੇਟ ਕਰਦਿਆਂ ਲੋਹੜੀ ਦਾ ਤਿਉਹਾਰ ਮਨਾਇਆ। ਇਸ ਮੌਕੇ ਕਲੱਬ ਵੱਲੋਂ ਭੁੱਗਾ ਬਾਲ ਕੇ ਰਿਉੜੀਆਂ, ਮੂੰਗਫਲੀ ਤੇ ਚਰਵੜੇ ਵੰਡ ਕੇ ਇਸ ਤਿਉਹਾਰ ਤੇ ਖੁਸ਼ੀ ਦਾ ਤਿਉਹਾਰ ਸਾਂਝਾ ਕੀਤਾ। ਇਸ ਦੌਰਾਨ ਢੋਲ ਦੇ ਡਗੇ ਤੇ ਭੰਗੜੇ ਪਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਗਵਰਨਰ ਰਛਪਾਲ ਸਿੰਘ ਬੱਚਾ ਜੀ ਵੀ ਨੇ ਆਖਿਆ ਕਿ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਰਾਇਲ ਬੰਦਗੀ ਕਲੱਬ ਵੱਲੋਂ ਇੱਕ ਅਨੋਖਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਲੋਹੜੀ ਦੇ ਤਿਉਹਾਰ ਤੇ, ਜਿਹੜੀਆਂ ਨਵ ਜੰਮੀਆਂ ਬੱਚੀਆਂ ਨੂੰ ਅੱਜ ਦੇ ਦਿਨ ਅਸੀਂ ਲੋਹੜੀ ਦਿੱਤੀ ਹੈ। ਆਉਣ ਵਾਲੇ ਸਮੇਂ 'ਚ ਅਗਲੇ ਸਾਲ ਜਦੋਂ ਅਸੀਂ ਹਰ ਸਾਲ ਲੋਹੜੀ ਮਨਾਈ ਦੀ ਹੈ, ਇਹਨੂੰ ਵੱਡੇ ਲੈਵਲ ਤੇ ਪ੍ਰੋਜੈਕਟ ਲਾਵਾਂਗੇ। ਕੋਸ਼ਿਸ਼ ਕਰਾਂਗੇ ਜਿਨ੍ਹਾਂ ਬੱਚਿਆਂ ਦੀ ਲੋਹੜੀ ਤੇ ਹੋਏਗੀ, ਉਹਨਾਂ ਨੂੰ ਕੁਛ ਨਾ ਕੁਛ ਆਪਣੀ ਕਲੱਬ ਵੱਲੋਂ ਆਪਾਂ ਗਿਫਟ ਦੇਵਾਂਗੇ, ਉਹਨਾਂ ਅੱਛੇ ਤਰੀਕੇ ਨਾਲ ਸਨਮਾਨਿਤ ਕਰਾਂਗੇ। ਸਾਨੂੰ ਅੱਜ ਦਾ ਸਮਾਂ ਸਮਝਣਾ ਚਾਹੀਦਾ, ਲੜਕੀਆਂ ਤੇ ਲੜਕੇ 'ਚ ਹੁਣ ਕੋਈ ਫਰਕ ਨਹੀਂ, ਲੋਕਾਂ 'ਚ ਜਾਗਰਤੀ ਆ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਲੜਕੀਆਂ ਦੀ ਲੋਹੜੀ ਨਹੀਂ ਪਾਉਂਦੇ, ਉਹ ਗਲਤ ਸਮਝਦੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਬਾਜਾ ਵੀ ਜਿਹੜਾ ਅੱਜ ਸਮਾਂ ਚੱਲ ਰਿਹਾ ਹੈ, ਨੌਜਵਾਨਾਂ 'ਚ ਬਹੁਤ ਜਾਗਰਤੀ ਆ ਚੁੱਕੀ ਹੈ। ਅੱਜ ਕੱਲ੍ਹ ਲੜਕੀ ਤੇ ਲੜਕੇ 'ਚ ਕੋਈ ਫਰਕ ਨਹੀਂ। ਜਿੱਦਾਂ ਦੇਖੋ ਆਪਾਂ ਬਾਹਰਲੇ ਦੇਸ਼ਾਂ ਸੁਣਦੇ ਵੀ ਲੜਕੀਆਂ ਸਟੋਰਾਂ 'ਚ ਕੰਮ ਕਰਦੀਆਂ ਲੜਕੀਆਂ, ਇੱਥੇ ਤੁਸੀਂ ਪੰਜਾਬ 'ਚ ਦੇਖੋ ਹਰ ਜਗ੍ਹਾ ਤੁਹਾਨੂੰ ਲੜਕੀਆਂ, 50% ਲੜਕੀਆਂ ਕੰਮ ਕਰਦੇ ਫਿਰਨਗੀਆਂ। ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ। ਅੱਜ ਕੱਲ੍ਹ ਤੇ ਲੜਕੀਆਂ ਵੀ ਪੂਰਾ ਓਨਾ ਹੀ ਕੰਮ ਕਰਦੀਆਂ ਜਿੰਨੇ ਲੜਕੇ ਕਰਦੇ ਨੇ। ਅੱਜ ਦੇ ਸਮੇਂ 'ਚ ਇਸ ਚੀਜ਼ ਦਾ ਕੋਈ ਫਰਕ ਨਹੀਂ ਹੈਗਾ।
ਦਾਨ ਪੁੰਨ ਆਇਆ ਮਰਦਨਾਂ ਦਾ ਦਿਨ, ਰੱਬਾ ਕਰ ਲੈ ਦਾਨ ਪੁੰਨ, ਸਾਨੂੰ ਵੰਡੇ ਲੋਹੜੀ, ਤੇਰੀ ਜੀਵੇ ਜੋੜੀ, ਸਾਨੂੰ ਵੰਡੇ ਲੋਹੜੀ, ਤੇਰੀ ਜੀਵੇ ਜੋੜੀ। ਤੇਰੇ ਬੂਹੇ ਤੇ ਮਸੀਨ, ਬਾਬਾ ਆਪ ਬੜਾ ਸ਼ੌਕੀਨ, ਬਾਬਾ ਆਪ ਬੜਾ ਸ਼ੌਕੀਨ, ਲਾਵੇ ਪਾਊਡਰ ਤੇ ਕਰੀਮ, ਬਾਬਾ ਆਪ ਲੋਹੜੀ ਲੋਹੜੀ ਕਾ।